Canada ਨੇ ਬਦਲਾਵ ਕਿਉਂ ਕੀਤਾ? ਇਹਨਾਂ ਬਦਲਾਵ ਦਾ ਪੋਜ਼ਿਟਿਵ ਇੰਪੈਕਟ ਕੀ ਪਏਗਾ? ਨੈਗੇਟਿਵ ਤਾਂ ਸਾਰੇ ਗੱਲ ਕਰ ਚੁੱਕੇ ਨੇ, ਮੈਂ ਨੈਗੇਟਿਵ ਦੇ ਨਾਲ ਨਾਲ ਪੋਜ਼ਿਟਿਵ ਇੰਪੈਕਟ ਕੀ ਪਏਗਾ, Canada ਜਾਣਾ ਚੰਗਾ ਕਿੰਨਾ ਲਈ ਹੋ ਜਾਏਗਾ ਔਰ ਕਿਉਂ ਇਹ ਜਿਹੜੇ ਬਦਲਾਵ ਆ ਜ਼ਰੂਰੀ ਸੀ। ਤੀਜਾ ਮੇਜਰ ਬਦਲਾਵ ਕੀਤਾ ਗਿਆ ਜਿਹਨੂੰ ਕਹੀਏ ਧੱਕਾ ਹੋਇਆ ਜਾਂ ਮਨ 'ਚ ਲੱਗਾ ਕਿ ਯਾਰ ਗਲਤ ਹੋਇਆ, ਇਹ ਉਹ ਆ ਜਿਹੜੇ ਸਪਾਊਸ ਵੀਜ਼ੇ ਲਈ ਸੀ, ਬਟ ਇਹਦੇ ਵਿੱਚ ਵੀ ਕਸੂਰਵਾਰ ਤੁਸੀਂ ਲੋਕ ਆਪ ਹੀ ਹੋ, ਕੰਟਰੈਕਟ ਮੈਰਿਜਾਂ। ਸੋ ਚੌਥਾ ਜਿਹੜਾ ਸਭ ਤੋਂ ਵੱਡਾ ਬਦਲਾਵ ਕੀਤਾ ਗਿਆ, ਉਹ ਬਦਲਾਵ ਕੀਤਾ ਗਿਆ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ sukhchainrahi, RS Global Immigration ਦੇ ਇਸ YouTube channel ਦੇ ਮਾਧਿਅਮ ਰਾਹੀਂ ਹਰ ਵਾਰ ਤੁਹਾਡੇ ਨਾਲ Canada, UK, Australia, ਅਲੱਗ-ਅਲੱਗ ਮੁਲਕਾਂ ਦੇ ਸਟੱਡੀ ਵੀਜ਼ਾ ਬਾਰੇ ਅਪਡੇਟ ਸਾਂਝੇ ਕਰਦਾ, ਟ੍ਰੈਂਡਸ ਸਾਂਝੇ ਕਰਦਾ, ਵਰਕ ਪਰਮਿਟ, PR ਜਾਣ ਦੀ ਸੱਚਾਈ ਸਾਂਝੀ ਕਰਦਾ। ਪਰ ਅੱਜ ਦੀ video ਕੁਝ ਵੱਖਰੀ ਹੈ। video ਇਸ ਕਰਕੇ ਬਣਾਈ ਜਾ ਰਹੀ ਹੈ ਕਿਉਂਕਿ ਪਿਛਲੇ 24 ਘੰਟੇ ਤੋਂ ਭੁਚਾਲ ਆਇਆ ਪਿਆ ਪੰਜਾਬ ਦੇ ਵਿੱਚ। ਇਹ ਭੁਚਾਲ ਉਹ ਨਹੀਂ ਹੈ ਜਿਹੜਾ ਧਰਤੀ ਹਿਲਾਉਂਦਾ, ਜ਼ਮੀਨ ਹਿਲਾਉਂਦਾ, ਬਟ ਇਹ ਭੁਚਾਲ ਉਹ ਆਇਆ ਜਿਨ੍ਹਾਂ ਨੇ ਦਿਮਾਗ ਦੀਆਂ ਤਾਰਾਂ, ਨਾੜਾਂ ਹਿਲਾ ਕੇ ਰੱਖ ਦਿੱਤੀਆਂ। WhatsApp group ਵੇਖੋ, Facebook ਦੇਖ ਲਓ, YouTube, Instagram, ਕੋਈ ਵੀ ਸੋਸ਼ਲ ਪਲੇਟਫਾਰਮ ਦੇਖ ਲਓ, ਤਾਂ ਸਿਰਫ ਇੱਕੋ ਖਬਰ ਟ੍ਰੈਂਡਿੰਗ ਤੇ ਚੱਲ ਰਹੀ ਹੈ, ਇੱਕੋ ਨਿਊਜ਼ ਟ੍ਰੈਂਡਿੰਗ ਚੱਲ ਰਹੀ ਹੈ, Canada ਨੇ ਕੀਤੇ ਵੱਡੇ ਬਦਲਾਵ, ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਕੀਤੇ ਵੱਡੇ ਚੇਂਜਸ। ਇੱਦਾਂ ਦੀਆਂ ਅਲੱਗ-ਅਲੱਗ ਖਬਰਾਂ ਸਾਨੂੰ ਮਿਲ ਰਹੀਆਂ ਨੇ। ਮੈਂ ਵੀ ਆਪਣੇ Facebook page ਤੇ ਕੱਲ੍ਹ ਹੀ ਤੁਹਾਨੂੰ ਲਾਈਵ ਹੋ ਕੇ ਦੱਸਿਆ ਸੀ, ਬਟ ਡਿਟੇਲ 'ਚ ਇਨਫੋਰਮੇਸ਼ਨ ਦੇਣ ਲਈ ਅੱਜ video ਬਣਾ ਰਿਹਾ। video ਥੋੜ੍ਹੀ ਲੰਬੀ ਹੋ ਜਾਏਗੀ ਜਾਂ ਫਿਰ ਆਪਾਂ ਨੂੰ ਦੋ ਪਾਰਟ 'ਚ ਰੱਖ ਲਾਂਗੇ, video ਵੇਖਿਓ ਐਂਡ ਤੱਕ। Canada ਨੇ ਬਦਲਾਵ ਕਿਉਂ ਕੀਤਾ, ਇਹਨਾਂ ਬਦਲਾਵ ਦਾ ਪੋਜ਼ਿਟਿਵ ਇੰਪੈਕਟ ਕੀ ਪਏਗਾ? ਨੈਗੇਟਿਵ ਤਾਂ ਸਾਰੇ ਗੱਲ ਕਰ ਚੁੱਕੇ ਨੇ, ਮੈਂ ਨੈਗੇਟਿਵ ਦੇ ਨਾਲ ਨਾਲ ਪੋਜ਼ਿਟਿਵ ਇੰਪੈਕਟ ਕੀ ਪਏਗਾ, Canada ਜਾਣਾ ਚੰਗਾ ਕਿੰਨਾ ਲਈ ਹੋ ਜਾਏਗਾ ਔਰ ਕਿਉਂ ਇਹ ਜਿਹੜੇ ਬਦਲਾਵ ਆ ਜ਼ਰੂਰੀ ਸੀ। ਅੱਜ ਮੇਰੀ video ਦੇਖ ਲਓਗੇ, ਇਸ ਗੱਲ ਦਾ ਅੰਦਾਜ਼ਾ ਜ਼ਰੂਰ ਲੱਗ ਜਾਏਗਾ ਕਿ ਇਹ ਚੀਜ਼ਾਂ ਹੋਣੀਆਂ ਪੋਸੀਬਲ, ਸੰਭਾਵਿਤ ਸੀ ਔਰ ਹੋਣੀਆਂ ਚਾਹੀਦੀਆਂ ਵੀ ਸੀ, ਔਰ ਇਹਦੇ ਫਾਇਦੇ ਕੀ ਕੀ ਮਿਲਣਗੇ ਇਹ ਵੀ ਮੈਂ ਤੁਹਾਨੂੰ ਇਸ video ਦੱਸਣ ਦੀ ਕੋਸ਼ਿਸ਼ ਕਰਾਂਗਾ। ਸੋ ਮੇਜਰ ਚੀਜ਼ਾਂ, ਬਦਲਾਵ ਕੀਤੇ ਕਿਉਂ ਗਏ ਔਰ ਬਦਲਾਵ ਦੇ ਫਾਇਦੇ ਕੀ ਹੋਣਗੇ, ਇਹ video ਵੇਖ ਲਓਗੇ, ਇਸ ਗੱਲ ਦਾ ਅੰਦਾਜ਼ਾ ਪੂਰੀ ਤਰ੍ਹਾਂ ਲੱਗ ਜਾਏਗਾ। ਸੋ ਸ਼ੁਰੂ ਕਰਦੇ ਹਾਂ। ਮੇਜਰ ਚਾਰ ਬਦਲਾਵ ਕੀਤੇ ਗਏ ਨੇ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਵੱਲੋਂ। ਪਹਿਲੀ ਗੱਲ ਤਾਂ ਕੈਪਿੰਗ ਲਗਾਈ ਗਈ, ਜੋ ਬਹੁਤ ਚਿਰ ਤੋਂ ਪਤਾ ਸੀ, ਇਸ ਚੀਜ਼ ਬਾਰੇ ਅੰਦਾਜ਼ਾ ਸੀ ਕਿ ਕੈਪਿੰਗ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ, ਕਿਉਂਕਿ ਸਟੂਡੈਂਟ ਵੀਜ਼ੇ ਦਾ ਨੰਬਰ ਸਿੱਧੇ ਲਗਭਗ 3 ਗੁਣਾ ਵੱਧ ਚੁੱਕਿਆ ਸੀ। ਜਿੱਥੇ 3 3.5 ਲੱਖ ਸਾਲ ਦਾ ਵੀਜ਼ਾ ਜਾਰੀ ਕਰਦਾ ਸੀ Canada ਪਿਛਲੇ ਕਈ ਸਾਲਾਂ ਤੋਂ, ਉੱਥੇ 2019 ਤੋਂ ਬਾਅਦ ਇਕੱਠਾ ਹੀ ਉਹ 7.5 ਲੱਖ, 8 ਲੱਖ, 8.5 ਲੱਖ, 9 ਲੱਖ ਤੱਕ ਪਹੁੰਚ ਚੁੱਕਾ ਸੀ 2023 ਦੇ ਵਿੱਚ। ਸੋ ਘੱਟੋ ਘੱਟ 35% ਗਿਰਾਵਟ ਕਰਦਿਆਂ 3.5 ਲੱਖ, 3,60,000 ਕੋਟਾ ਫਿਕਸ ਕੀਤਾ ਗਿਆ। ਔਰ ਇਹ ਜਿਹੜਾ ਕੋਟਾ ਫਿਕਸ ਕੀਤਾ ਗਿਆ, ਦੂਜੇ ਕਾਨੂੰਨ ਦੇ ਮੁਤਾਬਕ, ਦੂਜੇ ਬਦਲਾਵ ਦੇ ਮੁਤਾਬਕ ਏਰੀਆ ਵਾਈਜ਼, ਪ੍ਰੋਵਿੰਸ ਵਾਈਜ਼ ਵੀ ਕੀਤਾ ਜਾਏਗਾ।
ਅੰਕੜੇ ਮੁਤਾਬਕ ਸਭ ਤੋਂ ਜ਼ਿਆਦਾ ਸਟੂਡੈਂਟ ਓਨਟੈਰੀਓ ਦੇ ਵਿੱਚ ਹੈ, ਉਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹੈ, ਕਿਉਂਕਿ ਮੇਜਰ ਸ਼ਹਿਰ ਕਿਹੜਾ? ਬਰੈਂਪਟਨ, ਮਿਸੀਸਾਗਾ, ਟੋਰਾਂਟੋ। ਜੇ ਦੂਜੇ BC ਵਾਲੇ ਪਾਸੇ ਦੇਖੀਏ, ਸਰੀ, ਵੈਨਕੂਵਰ। ਇਹਨਾਂ ਦੋ ਸ਼ਹਿਰਾਂ ਨੂੰ, ਇਹਨਾਂ ਪ੍ਰੋਵਿੰਸਸ ਤੇ ਕਾਬੂ ਪਾਉਣ ਲਈ ਹੁਣ ਪੋਪੂਲੇਸ਼ਨ ਦੇ ਮੁਤਾਬਕ, ਰਿਸੋਰਸਸ ਦੇ ਮੁਤਾਬਕ, ਵਸੀਲਿਆਂ ਦੇ ਮੁਤਾਬਕ ਫਿਕਸ ਕੀਤਾ ਜਾਏਗਾ ਕੋਟਾ, ਤਾਂ ਹੀ ਕੈਪਿੰਗ ਕੀਤੀ ਗਈ। ਸੋ ਜਿਹੜੇ ਕੈਪਿੰਗ ਲਗਾਈ ਗਈ ਹੈ, ਇਹ ਪ੍ਰੋਵਿੰਸ ਵਾਈਜ਼ ਵੀ ਲਗਾਈ ਜਾਏਗੀ। ਆਲਰੇਡੀ ਅਨਾਉਂਸ ਕਰ ਚੁੱਕਿਆ, ਬਟ ਕਿਹੜੇ ਪ੍ਰੋਵਿੰਸ ਵਿੱਚ ਕਿੰਨਾ ਬੱਚਾ ਸਾਲ ਦਾ ਜਾਏਗਾ, ਉਹਦੀ ਡਿਟੇਲ ਬਹੁਤ ਜਲਦੀ ਤੁਹਾਨੂੰ ਆਪਾਂ ਇਸੇ ਚੈਨਲ ਤੇ ਦੱਸਾਂਗੇ। ਤੀਜਾ ਮੇਜਰ ਬਦਲਾਅ ਕੀਤਾ ਗਿਆ, ਜਿਹਨੂੰ ਕਹੀਏ ਧੱਕਾ ਹੋਇਆ ਜਾਂ ਮਨ 'ਚ ਲੱਗਾ ਕਿ ਯਾਰ ਗਲਤ ਹੋਇਆ, ਇਹ ਉਹ ਆ ਜਿਹੜੇ ਸਪਾਊਸ ਵੀਜ਼ੇ ਲਈ ਸੀ। ਬਟ ਇਹਦੇ ਵਿੱਚ ਵੀ ਕਸੂਰਵਾਰ ਤੁਸੀਂ ਲੋਕ ਆਪ ਹੀ ਹੋ। ਕੰਟਰੈਕਟ ਮੈਰਿਜਾਂ, ਸਪੈਸ਼ਲੀ ਮੈਂ ਮਾਲਵੇ ਰੀਜਨ ਨੂੰ ਨਾਂ ਲੈਣਾ ਚਾਹੂੰਗਾ, ਮੈਨੂੰ ਕੋਈ ਇਹਦੇ 'ਚ ਮਤਲਬ ਕੋਈ ਅਤਕਥਨੀ ਨਹੀਂ ਹੈ। ਮਾਲਵੇ ਰੀਜਨ ਦੇ ਬਹੁਤ ਵੱਡੀ ਪੱਧਰ ਤੋਂ ਮੁੰਡੇ ਵਾਲੇ ਨੇ ਪੈਸਾ ਲਾਇਆ, 6 ਬੈਂਡ ਵਾਲੀ ਕੁੜੀ ਲੱਭੀ। ਇੱਕ ਸਮਾਂ ਸੀ, ਕਿਉਂਕਿ ਮਾਲਵੇ ਵਿੱਚ ਸਾਡੀ ਵੀ ਕਈ ਰਿਸ਼ਤੇਦਾਰੀ ਹੈ, ਇੱਕ ਸਮਾਂ ਸੀ ਜਦੋਂ ਸਭ ਤੋਂ ਵੱਧ ਜਿਹੜਾ ਦਾਜ ਆ ਉਹ ਮਾਲਵੇ ਵਾਲੇ ਪਾਸਿਓਂ ਮੰਗਿਆ ਜਾਂਦਾ ਸੀ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਬਟ ਸੱਚਾਈ ਹੈ। ਸਭ ਤੋਂ ਵੱਧ ਦਾਜ ਕੁੜੀ ਵਾਲਿਆਂ ਕੋਲੋਂ ਮਾਲਵੇ ਵਾਲੇ ਪਾਸਿਓਂ ਮੁੰਡੇ ਵੱਲੋਂ ਮੰਗਿਆ ਜਾਂਦਾ ਸੀ। ਜਿੰਨੇ ਵੱਡੇ ਘਰ ਦਾ ਮੁੰਡਾ, ਜਿੰਨੀ ਜ਼ਿਆਦਾ ਜ਼ਮੀਨ, ਉਨਾ ਜ਼ਿਆਦਾ ਦਾਜ। ਪਰ ਪਿਛਲੇ ਕੁਝ ਸਾਲਾਂ ਤੋਂ Canada ਦੇ ਇਸ ਸਪਾਊਸ ਵੀਜ਼ੇ ਨੇ ਉਲਟ ਕਰ ਦਿੱਤਾ, ਡਰਾਸਟਿਕਲੀ ਚੇਂਜ। ਜਿੰਨੇ ਕੁੜੀ ਦੇ ਬੈਂਡ ਜ਼ਿਆਦਾ, ਜਿੰਨੀ ਕੁੜੀ ਦੀ ਪ੍ਰੋਫਾਈਲ ਵਧੀਆ, ਉਨੇ ਜ਼ਿਆਦਾ ਮੁੰਡੇ ਵਾਲੇ ਦੀ ਲਾਈਨ ਉਹਦੇ ਘਰ ਲੱਗੀ ਹੁੰਦੀ ਸੀ। ਸੋ ਕੁੜੀ ਨੇ ਕੀਤੀ ਆਇਲਟਸ, ਮੁੰਡੇ ਕੋਲ ਪੈਸਾ, ਦੋਵੇਂ ਇੱਕ ਦੂਜੇ ਨੂੰ ਯੂਜ਼ ਕਰਕੇ Canada ਪਹੁੰਚੇ। ਕੁੜੀ ਕੋਲ ਪੈਸਾ ਨਹੀਂ ਹੈ, ਮੁੰਡੇ ਕੋਲ ਆਇਲਟਸ ਨਹੀਂ ਹੈ, ਦੋਵਾਂ ਨੇ ਇੱਕ ਦੂਜੇ ਨੂੰ ਯੂਜ਼ ਕੀਤਾ, Canada ਪਹੁੰਚੇ। ਬਹੁਤ ਸਾਰੇ ਰਿਸ਼ਤੇ ਪੂਰੇ ਹੋਏ, ਬਹੁਤ ਸਾਰੇ ਰਿਸ਼ਤੇ ਟੁੱਟ ਵੀ ਗਏ। ਖਬਰਾਂ ਵੀ ਆਈਆਂ ਜਿਹੜੀਆਂ ਉਹ ਸੁਸਾਈਡ ਕੇਸ, ਬੇਅੰਤ ਕੌਰ ਵਾਲੇ ਕੇਸ ਦੀ ਗੱਲ ਕਰੀਏ ਤਾਂ, ਹਨਾ। ਸੋ ਇਹਨਾਂ ਚੀਜ਼ਾਂ ਕਰਕੇ ਇਹ ਸਭ ਚੀਜ਼ਾਂ ਜਦੋਂ ਖਬਰਾਂ 'ਚ ਆਉਂਦੀਆਂ ਨੇ ਤੇ ਉੱਪਰ ਤੱਕ ਵੀ ਜਾਂਦੀਆਂ ਨੇ। ਸੋ ਸਪਾਊਸ ਵੀਜ਼ਾ ਬ੍ਰੇਕ ਲਗਾ ਦਿੱਤੀ ਗਈ, ਬਟ ਉਹਦਾ ਟਾਈਮ ਫਿਕਸ ਨਹੀਂ ਕੀਤਾ ਗਿਆ ਹਲੇ। ਹੁਣ ਉਹ ਮਾਰਚ ਤੋਂ ਕਰ ਰਹੇ ਨੇ, ਅਪ੍ਰੈਲ ਤੋਂ ਕਰ ਰਹੇ ਨੇ, ਸਤੰਬਰ ਤੋਂ ਕਰ ਰਹੇ ਨੇ, ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਅਸੀਂ ਇਸੇ ਚੈਨਲ ਤੇ ਸਭ ਤੋਂ ਪਹਿਲਾਂ ਖਬਰ ਦੇ ਦਿਆਂਗੇ। ਬਟ ਸਪਾਊਸ ਵੀਜ਼ਾ ਬੰਦ ਕੀਤਾ ਜਾ ਰਿਹਾ ਹੈ ਜਿਹੜੇ ਸਟੂਡੈਂਟ 12ਵੀਂ ਕਰਕੇ ਡਿਪਲੋਮੇ, ਐਡਵਾਂਸ ਡਿਪਲੋਮੇ, ਪੀਜੀ ਡਿਪਲੋਮੇ 'ਚ ਜਾਂਦੇ ਨੇ। ਹੁਣ ਕਹਿੰਦੇ ਸਪਾਊਸ ਸਿਰਫ ਉਹਦੇ ਨਾਲ ਜਾ ਪਾਊਗਾ ਜਿਹੜਾ ਸਟੂਡੈਂਟ ਮਾਸਟਰ ਡਿਗਰੀ ਪੜ੍ਹਨ ਜਾਂ ਡਾਕਟਰੇਟ ਡਿਗਰੀ ਕਰਨ ਆ ਰਿਹਾ ਜਾਂ ਕੋਈ ਪ੍ਰੋਫੈਸ਼ਨਲ ਮੈਡੀਸਨ ਦੀ ਪੜ੍ਹਾਈ ਕਰਨ ਆ ਰਿਹਾ, ਪ੍ਰੋਫੈਸ਼ਨਲ ਕੋਰਸ, ਜਿਹੜੇ ਕਿ ਪੰਜਾਬ ਤੋਂ ਨਿਆਣੇ ਜਾਂਦੇ ਨਹੀਂ, ਕਿਉਂਕਿ ਆ ਪੰਜਾਬ ਤੋਂ ਨਿਆਣੇ ਸਿਰਫ ਜਾਂ ਤਾਂ ਡਿਪਲੋਮਾ ਜਾਂ ਐਡਵਾਂਸ ਡਿਪਲੋਮਾ ਜਾਂ ਪੀਜੀ ਡਿਪਲੋਮਾ ਜਾਂਦੇ ਨੇ। ਇਹਨਾਂ ਵਿੱਚ ਸਪਾਊਸ ਨਾਲ ਨਹੀਂ ਜਾ ਪਾਏਗਾ। ਅਗਰ ਤੁਸੀਂ ਗ੍ਰੈਜੂਏਟ ਹੋ, ਤੁਸੀਂ ਪੀਜੀ ਡਿਪਲੋਮਾ ਲੈ ਕੇ ਜਾ ਰਹੇ ਹੋ, ਤਾਂ ਵੀ ਸਪਾਊਸ ਨਾਲ ਨਹੀਂ ਜਾ ਪਾਏਗਾ। ਓਨਲੀ ਮਾਸਟਰ ਡਿਗਰੀ, ਜਿਹੜੀ ਕਿ ਯੂਨੀਵਰਸਿਟੀਜ਼ ਵਿੱਚ ਹੈ, ਕਾਲਜ ਵਿੱਚ ਹੈ ਹੀ ਨਹੀਂ। ਸੋ ਕਾਲਜਸ ਦੇ ਵਿੱਚ ਹੁਣ ਓਪਨ ਵਰਕ ਪਰਮਿਟ, ਜਿਹਨੂੰ ਆਪਾਂ ਸਪਾਊਸ ਵਰਕ ਪਰਮਿਟ ਕਹਿੰਦੇ, ਉਹ ਬੰਦ ਹੋਣ ਜਾ ਰਿਹਾ। ਡੇਟ ਕੀ ਕਦੋਂ ਦੀ ਹੋਏਗੀ, ਉਹ ਲੇਕਿਨ ਨਿਰਧਾਰਤ ਕੀਤੀ ਜਾਏਗੀ, ਬਹੁਤ ਜਲਦੀ ਤੁਹਾਨੂੰ ਇਸੇ ਚੈਨਲ ਤੇ ਦੱਸ ਦਿਆਂਗੇ। ਸੋ ਚੌਥਾ ਜਿਹੜਾ ਸਭ ਤੋਂ ਵੱਡਾ ਬਦਲਾਵ ਕੀਤਾ ਗਿਆ, ਉਹ ਬਦਲਾਵ ਕੀਤਾ ਗਿਆ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ।
ਹੁਣ ਉਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਕਨਫਿਊਜ਼ਨ ਹੈ। ਮਿਸਟਰ ਮਾਰਕ ਮਿਲਰ ਨੇ ਬੋਲਿਆ, ਜੋ ਇਮੀਗ੍ਰੇਸ਼ਨ ਮਿਨਿਸਟਰ ਨੇ, ਕਿ ਜਿਹੜੇ ਪਬਲਿਕ ਪ੍ਰਾਈਵੇਟ ਕਾਲਜਸ ਨੇ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਨਾਲ ਚੱਲਦੇ ਨੇ, ਉਹਨਾਂ ਦੇ ਵਿੱਚ ਅੱਗੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲੇਗਾ। ਕਦੋਂ ਤੋਂ ਨਹੀਂ ਮਿਲੇਗਾ? 1 ਸਤੰਬਰ ਤੋਂ। ਸੋ ਜਿਹੜੇ ਬੱਚੇ ਜਾ ਚੁੱਕੇ ਨੇ, ਕੋਈ ਪ੍ਰੋਬਲਮ ਨਹੀਂ। ਜਿਹੜੇ ਬੱਚੇ ਮਈ ਇਨਟੇਕ 'ਚ ਪਹੁੰਚ ਜਾਣਗੇ, ਜੁਲਾਈ ਇਨਟੇਕ 'ਚ ਪਹੁੰਚ ਜਾਣਗੇ, ਕੋਈ ਪ੍ਰੋਬਲਮ ਨਹੀਂ। ਪਰ ਜਿਹੜਾ ਐਡਮਿਸ਼ਨ, ਜਿਹਦੀ ਪੜ੍ਹਾਈ 1 ਸਤੰਬਰ 2024 ਤੋਂ ਬਾਅਦ ਸ਼ੁਰੂ ਹੋਏਗੀ, ਉਸ ਬੱਚੇ ਨੂੰ ਵਰਕ ਪਰਮਿਟ ਨਹੀਂ ਮਿਲੇਗਾ, ਜੇ ਉਹ ਪ੍ਰਾਈਵੇਟ ਕਾਲਜ ਪੜ੍ਹਨ ਜਾ ਰਿਹਾ ਜਾਂ ਪਬਲਿਕ ਪ੍ਰਾਈਵੇਟ ਕਾਲਜ ਪੜ੍ਹਨ ਜਾ ਰਿਹਾ। ਬਹੁਤ ਸਾਰੇ ਇਹੋ ਜਿਹੇ ਕਾਲਜਸ ਨੇ ਜਿਹੜੇ ਪਬਲਿਕ ਕੈਂਪਸ ਦੇ ਨਾਲ ਦੇ ਨਾਲ ਬਰੈਂਪਟਨ, ਮਿਸੀਸਾਗਾ, ਟੋਰਾਂਟੋ, ਇਹਨਾਂ ਸ਼ਹਿਰਾਂ 'ਚ ਛੋਟੇ ਛੋਟੇ ਨਾਲ ਕੈਂਪਸ ਬਣਾਏ ਸੀ, ਪਬਲਿਕ ਕਾਲਜ ਨਾਲ ਪ੍ਰਾਈਵੇਟ ਕਾਲਜ ਦੀ ਪਾਰਟਨਰਸ਼ਿਪ ਸੀ। ਉਹਨਾਂ ਕਾਲਜ ਵਿੱਚ ਪੜ੍ਹ ਕੇ ਹੁਣ ਵਰਕ ਪਰਮਿਟ ਨਹੀਂ ਮਿਲਣਗੇ। ਜਿਹੜੇ ਪਿਓਰਲੀ ਪਬਲਿਕ ਕਾਲਜ ਪੜ੍ਹਦੇ ਨੇ, ਉਹਨਾਂ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ, ਪਰ ਜਿਹੜੇ ਪਬਲਿਕ ਪ੍ਰਾਈਵੇਟ ਕਾਲਜ ਵਿੱਚ ਨਹੀਂ ਜਾ ਪਾਣਗੇ, ਉਹ ਲਿਸਟ ਸਾਰੀ ਦੀ ਸਾਰੀ ਮੈਂ ਤੁਹਾਡੇ ਨਾਲ ਸਾਂਝੀ ਇਸ ਸਕਰੀਨ ਤੇ ਨਾਲ ਕਰਵਾ ਦਿਆਂਗਾ। ਸੋ ਇਹ ਬਦਲਾਵ 1 ਸਤੰਬਰ ਤੋਂ ਹੋਣ ਜਾ ਰਿਹਾ। ਉਸ ਤੋਂ ਬਾਅਦ ਜਿਹੜਾ ਬਦਲਾਵ ਹੋਰ ਕੀਤਾ ਗਿਆ, ਉਹ ਕੀਤਾ ਗਿਆ ਜਿਹੜਾ ਪ੍ਰੋਵਿੰਸਸ ਦੇ ਅਕੋਰਡਿੰਗ ਤੁਸੀਂ ਕੈਪਿੰਗ ਜਿਹੜੀ ਕੀਤੀ ਹੈ, ਉਹਦੇ ਵਿੱਚ ਨਾਲ ਹੁਣ ਲੈਟਰ ਲੱਗੇਗੀ ਜੀ ਆਪਾਂ ਨੂੰ ਅਟੈਸਟੇਸ਼ਨ ਲੈਟਰ। ਮੈਨੂੰ ਵਰਡ ਭੁੱਲ ਗਿਆ। ਜਿਵੇਂ ਮੌਂਟਰੀਅਲ ਜਦੋਂ ਪੜ੍ਹਨ ਜਾਣਾ, ਕਿਊਬਿਕ ਪੜ੍ਹਨ ਜਾਣਾ ਤਾਂ CAQ letter ਲੱਗਦਾ। ਇਸ ਤਰ੍ਹਾਂ ਹਰੇਕ ਪ੍ਰੋਵਿੰਸ ਵੱਲੋਂ ਇੱਕ ਅਟੈਸਟੇਸ਼ਨ ਲੈਟਰ ਲੱਗੇਗੀ। ਜਦੋਂ ਜਿੰਨਾ ਕੋਟਾ ਉਸ ਪ੍ਰੋਵਿੰਸ ਨੂੰ ਨਿਰਧਾਰਤ ਕੀਤਾ ਜਾਏਗਾ, ਉਹਦੇ ਮੁਤਾਬਕ ਉਹ ਅਟੈਸਟੇਸ਼ਨ ਲੈਟਰ ਲਗਾਉਣੀ ਜ਼ਰੂਰੀ ਹੋ ਜਾਏਗੀ। ਐਂਡ ਹੁਣ ਇਹ ਵੀ ਯਕੀਨ ਮੰਨਿਓ, 2 ਦਿਨ ਤੋਂ ਫਾਈਲਾਂ ਲੱਗ ਹੀ ਨਹੀਂ ਰਹੀਆਂ, ਕਿਉਂਕਿ ਇਹ ਕੰਪਲਸਰੀ ਕਰ ਦਿੱਤਾ ਗਿਆ ਫਰੋਮ 22 ਜਨਵਰੀ ਤੋਂ। 22 ਨੂੰ ਅਨਾਉਂਸਮੈਂਟ ਹੋਈ, 22 ਨੂੰ ਕੰਪਲਸਰੀ ਕਰ ਦਿੱਤਾ ਗਿਆ ਕਿ 22 ਜਨਵਰੀ ਤੋਂ ਬਾਅਦ ਕੋਈ ਵੀ ਫਾਈਲ ਜਿਹੜੀ ਹੈ, ਉਹ ਅਟੈਸਟੇਸ਼ਨ ਜਿਹੜਾ ਸਰਟੀਫਿਕੇਟ ਤੋਂ ਬਿਨਾਂ ਨਹੀਂ ਲੱਗ ਪਏਗੀ। ਸੋ ਜਿਹੜਾ ਉਸ ਪ੍ਰੋਵਿੰਸ ਤੋਂ ਮੁਤਾਬਕ, ਉਸ ਪ੍ਰੋਵਿੰਸ ਦੇ ਵੱਲੋਂ ਜਦੋਂ ਤੱਕ ਆਪਾਂ ਨੂੰ ਇੱਕ ਅਥਾਰਟੀ ਲੈਟਰ ਜਾਂ ਅਟੈਸਟੇਸ਼ਨ ਲੈਟਰ, ਜਿਵੇਂ CAQ letter Montreal ਵੱਲੋਂ ਮਿਲਦਾ, ਉਹ ਨਹੀਂ ਨਾਲ ਲੱਗੇਗਾ, ਫਾਈਲ ਅਟੈਚ ਹੀ ਨਹੀਂ ਹੋਣੀ। ਸੋ ਬੇਸਿਕਲੀ ਹੁਣ ਇਸ ਟਾਈਮ GCKey portal ਬੰਦ ਪਿਆ, ਫਾਈਲਾਂ ਅਟੈਚ ਹੋ ਨਹੀਂ ਰਹੀਆਂ ਜਦ ਤੱਕ ਉਹ ਲੈਟਰ ਨਹੀਂ ਆਉਂਦੀ। ਔਰ 30 ਮਾਰਚ ਤੱਕ ਦਾ, 31 ਮਾਰਚ ਤੱਕ ਦਾ ਟਾਈਮ ਦਿੱਤਾ ਗਿਆ ਉਹ ਲੈਟਰ ਨਾਲ ਲਗਾਉਣ ਲਈ। ਆਉਂਦੇ ਦਿਨਾਂ 'ਚ ਅਪਡੇਸ਼ਨ ਆ ਜਾਏਗੀ ਬਹੁਤ ਜਲਦੀ, ਇਸ video 'ਚ ਤੁਹਾਨੂੰ ਦੱਸ ਵੀ ਦੇਵਾਂਗੇ। ਸੋ ਆਹ ਮੇਜਰ ਬਦਲਾਵ ਕੀਤੇ ਗਏ। ਹੁਣ ਇਹਨਾਂ ਬਦਲਾਵ ਦਾ ਪੋਜ਼ਿਟਿਵ ਇੰਪੈਕਟ ਕੀ ਪਏਗਾ, ਮੈਂ ਅਗਲੀ video ਦੱਸਣ ਦੀ ਕੋਸ਼ਿਸ਼ ਕਰਾਂਗਾ। video ਧਿਆਨ ਨਾਲ ਦੇਖਿਓ। ਬਹੁਤ ਵੱਡੇ ਜਿਹੜੇ ਬਦਲਾਵ ਆ, ਉਹਨਾਂ ਵਿੱਚ ਬਹੁਤ ਵੱਡਾ ਪੋਜ਼ਿਟਿਵ ਪੁਆਇੰਟ ਆ, ਤੁਹਾਡੇ ਲਈ ਫਾਇਦੇਮੰਦ ਆ। ਮੈਂ ਕਹਿੰਦਾ ਸ਼ੁਕਰ ਹੋਇਆ ਬਦਲਾਵ ਆ ਗਏ, ਦੇਰ ਆਏ ਦਰੁਸਤ ਆਏ, ਬਟ ਜਿਹੜੇ ਬਦਲਾਵ 2022 ਚ ਕਰ ਦੇਣੇ ਚਾਹੀਦੇ ਸੀ, ਉਹ ਜਾ ਕੇ 24 ਚ ਕੀਤੇ। ਤੁਹਾਡੇ ਲੋਕਾਂ ਦਾ ਫਾਇਦਾ, ਉਸ ਸਟੂਡੈਂਟ ਦਾ ਫਾਇਦਾ ਜਿਹੜਾ ਉੱਥੇ ਜਾ ਕੇ ਸੈਟਲ ਹੋਣਾ ਚਾਹੁੰਦਾ, ਜਿਹੜਾ ਜਾ ਕੇ ਉੱਥੇ ਐਜੂਕੇਸ਼ਨ ਲੈਣਾ ਚਾਹੁੰਦਾ, ਅੱਜ ਮਾਂ ਪਿਓ ਦਾ ਲੱਖਾਂ ਰੁਪਏ ਖਰਚ ਕੇ Canada ਪੜ੍ਹਨ ਜਾਂਦਾ, ਉਸ ਪੜ੍ਹਨ ਵਾਲੇ ਸਟੂਡੈਂਟ ਨੂੰ ਫਾਇਦਾ, ਜਿਹਨੇ ਜਾ ਕੇ ਉੱਥੇ ਸੈਟਲਮੈਂਟ ਹੋਣਾ, ਜਿਹਨੇ ਜੌਬ ਲੈਣੀ ਹੈ, ਜਿਹਨੂੰ ਅੱਜ ਕਹਿੰਦੇ ਮਹਿੰਗੇ ਘਰ ਮਿਲਦੇ, ਮਹਿੰਗੀਆਂ ਬੇਸਮੈਂਟਸ ਮਿਲਦੀਆਂ, ਮਹਿੰਗੀ ਗਰੋਸਰੀ ਮਿਲਦੀ ਹੈ, ਅਨਇੰਪਲੋਇਮੈਂਟ ਹੈ, $16 ਪੇ ਰੇਟ ਹੈ, $10 ਤੇ ਬੱਚਾ ਕੰਮ ਕਰ ਰਿਹਾ। ਇਹ ਸਾਰੀਆਂ ਕਮੀਆਂ ਖਤਮ ਹੋ ਜਾਣਗੀਆਂ। ਅਗਲੀ video 'ਚ ਇਹਨਾਂ ਬਦਲਾਵ ਦੇ ਪੋਜ਼ਿਟਿਵ ਇੰਪੈਕਟ ਦੱਸਾਂਗਾ। ਸਾਡੇ ਇਸ ਚੈਨਲ ਨਾਲ ਜੁੜੇ ਰਹੋ। ਇਹ video ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਮਿਲਦੇ ਹਾਂ ਇੱਕ ਨਵੀਂ video ਦੇ ਨਾਲ। ਜਿਉਂਦੇ ਵਸਦੇ ਰੱਬ ਰਾਖਾ। ਸਤਿ ਸ਼੍ਰੀ ਅਕਾਲ।